PunjabiRepo ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਹੈਰਾਨ ਕਰਨ ਵਾਲੇ ਸਵਾਲ ਤੇ ਗੱਲ ਕਰਨ ਜਾ ਰਹੇ ਹਾਂ ਕਿ ਅਗਲੀ ਵੱਡੀ ਮਹਾਮਾਰੀ, ਜਿਹੜੀ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਸਕਦੀ ਹੈ, ਕਿਤੇ ਸਾਡੇ ਖਾਣੇ ਦੀ ਪਲੇਟ ਵਿੱਚ ਤਾਂ ਨਹੀਂ ਲੁਕੀ ਹੋਈ? ਆਓ ਪਤਾ ਕਰੀਏ। ਠੀਕ ਹੈ, ਤਾਂ ਚਲੋ ਸਿੱਧਾ ਮੁੱਦੇ ਤੇ ਆਉਂਦੇ ਹਾਂ। ਸਵਾਲ ਬਹੁਤ ਸੌਖਾ ਲੱਗਦਾ ਹੈ ਨਾ, ਅਗਲੀ ਮਹਾਮਾਰੀ ਕਿੱਥੋਂ ਆਵੇਗੀ? ਪਰ ਇਸ ਦਾ ਜਵਾਬ ਸ਼ਾਇਦ ਸਾਨੂੰ ਸਾਰਿਆਂ ਨੂੰ ਥੋੜਾ ਡਰਾ ਦੇਵੇ। ਤੇ ਦੇਖੋ, ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ, ਇਹ ਇੱਕ ਅਸਲੀ ਖਤਰਾ ਹੈ ਜਿਸ ਦਾ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਸਵਾਲ ਦਾ ਜਵਾਬ ਪਤਾ ਕਿੱਥੇ ਲੁਕਿਆ? ਜਿੱਥੇ ਸਾਡੀ ਦੁਨੀਆ ਜੰਗਲ ਦੀ ਦੁਨੀਆ ਨਾਲ ਟਕਰਾਉਂਦੀ ਹੈ। ਇਸ ਤਸਵੀਰ ਨੂੰ ਦੇਖੋ, ਇੱਕ ਪਾਸੇ ਸਾਡੇ ਘਰ, ਸਾਡੇ ਸ਼ਹਿਰ ਤੇ ਦੂਜੇ ਪਾਸੇ ਸੰਘਣਾ ਜੰਗਲ। ਜਿੱਥੇ ਇਹ ਦੋਵੇਂ ਮਿਲਦੇ ਨੇ, ਉੱਥੇ ਹੀ ਇੱਕ ਅਣਦੇਖੀ ਲਕੀਰ ਖਿੱਚੀ ਜਾਂਦੀ ਹੈ, ਖਤਰੇ ਦੀ ਲਕੀਰ, ਜਿੱਥੋਂ ਬਿਮਾਰੀਆਂ ਸਾਡੇ ਵੱਲ ਛਾਲ ਮਾਰ ਸਕਦੀਆਂ ਹਨ। ਤੇ ਇਹ ਕੋਈ ਛੋਟੀ-ਮੋਟੀ ਗੱਲ ਨਹੀਂ। ਜ਼ਰਾ ਇਸ ਨੰਬਰ ਨੂੰ ਦੇਖੋ, ਤਕਰੀਬਨ ਪਚੱਤਰ ਪ੍ਰਤੀਸ਼ਤ, ਮਤਲਬ ਹਰ ਚਾਰ ਨਵੀਆਂ ਬਿਮਾਰੀਆਂ ਵਿੱਚੋਂ ਤਿੰਨ ਬਿਮਾਰੀਆਂ ਜਿਹੜੀਆਂ ਇਨਸਾਨਾਂ ਵਿੱਚ ਫੈਲਦੀਆਂ ਨੇ, ਉਹ ਜਾਨਵਰਾਂ ਤੋਂ ਹੀ ਆਉਂਦੀਆਂ ਨੇ। ਇਹਨਾਂ ਨੂੰ ਵਿਗਿਆਨੀ ਜ਼ੂਨੋਟਿਕ ਬਿਮਾਰੀਆਂ ਕਹਿੰਦੇ ਹਨ।
ਤਾਂ ਫਿਰ ਇਹ ਸਫ਼ਰ ਕਿਵੇਂ ਤੈਅ ਹੁੰਦਾ? ਇੱਕ ਛੋਟਾ ਜਿਹਾ ਕੀਟਾਣੂ ਇੱਕ ਜਾਨਵਰ ਤੋਂ ਇੱਕ ਇਨਸਾਨ ਤੱਕ ਕਿਵੇਂ ਪਹੁੰਚ ਜਾਂਦਾ ਹੈ? ਇਹ ਕਹਾਣੀ ਅਕਸਰ ਸਾਡੀ ਭੁੱਖ, ਸਾਡੀ ਖਾਣੇ ਦੀ ਮੰਗ ਨਾਲ ਸ਼ੁਰੂ ਹੁੰਦੀ ਹੈ।
ਇਹ ਡਾਇਗਰਾਮ ਪੂਰੀ ਕਹਾਣੀ ਨੂੰ ਬਹੁਤ ਸੌਖੇ ਤਰੀਕੇ ਨਾਲ ਸਮਝਾਉਂਦਾ ਹੈ। ਦੇਖੋ, ਖੱਬੇ ਪਾਸੇ ਹੈ ਜੰਗਲ, ਜਿੱਥੇ ਵਾਇਰਸ ਜਾਨਵਰਾਂ ਵਿੱਚ ਆਰਾਮ ਨਾਲ ਰਹਿੰਦੇ ਨੇ, ਕਿਸੇ ਨੂੰ ਤੰਗ ਨਹੀਂ ਕਰਦੇ। ਫਿਰ ਵਿਚਕਾਰ ਆਉਂਦੀ ਹੈ ਉਹ ਥਾਂ ਜਿੱਥੇ ਇਨਸਾਨ ਖੇਤੀ ਲਈ ਜਾਂ ਰਹਿਣ ਲਈ ਜੰਗਲ ਵੱਲ ਵਧਦੇ ਨੇ। ਇਹ ਹੈ ਟੱਕਰ ਦਾ ਖੇਤਰ। ਤੇ ਬਸ ਇੱਥੋਂ ਹੀ ਉਹ ਛੋਟਾ ਜਿਹਾ ਕੀਟਾਣੂ ਸਾਡੇ ਸ਼ਹਿਰਾਂ ਵੱਲ, ਯਾਨੀ ਸੱਜੇ ਪਾਸੇ ਵੱਲ ਆਪਣਾ ਸਫ਼ਰ ਸ਼ੁਰੂ ਕਰ ਸਕਦਾ ਹੈ। ਤਾਂ ਫਿਰ ਖਤਰੇ ਦੀ ਅਸਲੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਉਹ ਪਹਿਲੀ ਚਿੰਗਿਆਰੀ ਕਿੱਥੇ ਭੜਕਦੀ ਹੈ? ਇਹ ਅਕਸਰ ਉਹਨਾਂ ਥਾਵਾਂ ਤੇ ਹੁੰਦਾ ਹੈ ਜਿੱਥੇ ਬਹੁਤ ਸਾਰੇ ਵੱਖ-ਵੱਖ ਕਿਸਮ ਦੇ ਜਾਨਵਰਾਂ ਨੂੰ ਇੱਕ ਅਜਿਹੀ ਜਗ੍ਹਾ ਤੇ ਇਕੱਠਾ ਕੀਤਾ ਜਾਂਦਾ ਹੈ ਜੋ ਕੁਦਰਤੀ ਨਹੀਂ ਹੈ। ਜ਼ਰਾ ਇਸ ਤਸਵੀਰ ਵੱਲ ਵੇਖੋ, ਇਹ ਇੱਕ ਜੀਵਿਤ ਜਾਨਵਰਾਂ ਦਾ ਬਾਜ਼ਾਰ ਹੈ। ਹੁਣ ਸੋਚ ਕੇ ਦੇਖੋ, ਇੱਥੇ ਪੰਛੀ, ਸੱਪ, ਚਮਗਿੱਦੜ ਤੇ ਪਤਾ ਨਹੀਂ ਹੋਰ ਕਿੰਨੇ ਜਾਨਵਰ ਜੋ ਕੁਦਰਤ ਵਿੱਚ ਸ਼ਾਇਦ ਕਦੇ ਇੱਕ ਦੂਜੇ ਦੇ ਨੇੜੇ ਵੀ ਨਾ ਆਉਣ, ਉਹ ਇੱਥੇ ਤੰਗ ਪਿੰਜਰਿਆਂ ਵਿੱਚ ਇੱਕ ਦੂਜੇ ਦੇ ਉੱਤੇ ਥੱਲੇ ਪਏ ਨੇ। ਇਹ ਤਾਂ ਵਾਇਰਸਾਂ ਲਈ ਇੱਕ ਪਰਫੈਕਟ ਪਾਰਟੀ ਵਰਗਾ ਹੈ, ਜਿੱਥੇ ਉਹ ਇੱਕ ਜਾਨਵਰ ਤੋਂ ਦੂਜੇ ਤੇ ਆਸਾਨੀ ਨਾਲ ਛਾਲ ਮਾਰ ਸਕਦੇ ਨੇ।
ਤਾਂ ਇਹ ਬਾਜ਼ਾਰ ਇੱਕ ਟਾਈਮ ਬੰਬ ਵਾਂਗ ਕਿਉਂ ਹਨ? ਸੋਚੋ, ਵੱਖ-ਵੱਖ ਥਾਵਾਂ ਤੋਂ ਲਿਆਂਦੇ ਵੱਖ-ਵੱਖ ਜਾਨਵਰਾਂ ਨੂੰ ਮਿਲਾ ਦਿੱਤਾ। ਭੀੜ ਤੇ ਤਣਾਅ ਕਾਰਨ ਉਹਨਾਂ ਦੀ ਬਿਮਾਰੀ ਨਾਲ ਲੜਨ ਦੀ ਤਾਕਤ ਘਟ ਜਾਂਦੀ ਹੈ, ਸਾਫ਼ ਸਫਾਈ ਦੀ ਕਮੀ ਹੁੰਦੀ ਹੈ ਅਤੇ ਸਭ ਤੋਂ ਵੱਡਾ ਖਤਰਾ, ਇਨਸਾਨ ਉਹਨਾਂ ਦੇ ਬਹੁਤ ਜ਼ਿਆਦਾ ਨੇੜੇ ਹੁੰਦੇ ਹਨ। ਇਹ ਤਾਂ ਵਾਇਰਸ ਨੂੰ ਇਨਸਾਨਾਂ ਵਿੱਚ ਆਉਣ ਦਾ ਖੁੱਲ੍ਹਾ ਸੱਦਾ ਦੇਣ ਵਾਲੀ ਗੱਲ ਹੈ।
ਪਰ ਇੱਕ ਛੋਟੀ ਜਿਹੀ ਚੰਗਿਆੜੀ ਇੱਕ ਗੱਲ ਹੈ ਤੇ ਉਸ ਨੂੰ ਜੰਗਲ ਦੀ ਅੱਗ ਬਣਾਉਣਾ ਬਿਲਕੁਲ ਦੂਜੀ। ਕੀਟਾਣੂ ਦਾ ਸਫ਼ਰ ਇੱਥੇ ਖਤਮ ਨਹੀਂ ਹੁੰਦਾ, ਇਹ ਤਾਂ ਸਿਰਫ ਸ਼ੁਰੂਆਤ ਹੈ।
ਅਸਲ ਖਤਰਾ ਉੱਥੇ ਬਣਦਾ ਹੈ ਜਿੱਥੇ ਛੋਟਾ ਜਿਹਾ ਕੀਟਾਣੂ ਹਜ਼ਾਰਾਂ ਲੱਖਾਂ ਗੁਣਾ ਵੱਧ ਜਾਂਦਾ ਹੈ, ਜਿਵੇਂ ਕਿ ਬਿਮਾਰੀਆਂ ਬਣਾਉਣ ਵਾਲੀਆਂ ਫੈਕਟਰੀਆਂ ਵਿੱਚ।
ਹੁਣ ਦੇਖੋ ਕਿ ਕੀਟਾਣੂ ਦਾ ਸਫ਼ਰ ਕਿੱਥੇ ਪਹੁੰਚਦਾ ਹੈ। ਇਹ ਹਨ ਆਧੁਨਿਕ ਫੈਕਟਰੀ ਫਾਰਮ। ਇੱਕ ਪਾਸੇ ਹਜ਼ਾਰਾਂ ਸੂਰ ਇੱਕ ਦੂਜੇ ਨਾਲ ਜੁੜ ਕੇ ਖੜੇ ਨੇ ਤੇ ਦੂਜੇ ਪਾਸੇ ਹਜ਼ਾਰਾਂ ਮੁਰਗੀਆਂ ਇੰਨੇ ਛੋਟੇ ਪਿੰਜਰਿਆਂ ਵਿੱਚ ਨੇ ਕਿ ਉਹ ਹਿੱਲ ਵੀ ਨਹੀਂ ਸਕਦੀਆਂ। ਇਹ ਮਾਹੌਲ ਕੁਦਰਤ ਦੇ ਨਿਯਮਾਂ ਤੋਂ ਬਿਲਕੁਲ ਉਲਟ ਹੈ।
ਇੱਕ ਮਾਹਿਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਜੇ ਤੁਸੀਂ ਸੱਚਮੁੱਚ ਦੁਨੀਆ ਭਰ ਵਿੱਚ ਮਹਾਮਾਰੀਆਂ ਬਣਾਉਣਾ ਚਾਹੁੰਦੇ ਹੋ ਤਾਂ ਫੈਕਟਰੀ ਫਾਰਮ ਬਣਾਓ। ਇਹ ਗੱਲ ਸੁਣਨ ਨੂੰ ਬਹੁਤ ਡਰਾਉਣੀ ਲੱਗਦੀ ਹੈ, ਪਰ ਇਹ ਸਿੱਧਾ ਦੱਸਦੀ ਹੈ ਕਿ ਇਹ ਫਾਰਮ ਬਿਮਾਰੀਆਂ ਨੂੰ ਵਧਾਉਣ ਲਈ ਇੱਕ ਆਦਰਸ਼ ਜਗ੍ਹਾ ਕਿਵੇਂ ਬਣ ਜਾਂਦੇ ਹਨ।
ਤਾਂ ਇਹ ਫਾਰਮ ਇੱਕ ਪਰਫੈਕਟ ਤੂਫਾਨ ਕਿਉਂ ਹਨ? ਕਲਪਨਾ ਕਰੋ, ਹਜ਼ਾਰਾਂ ਜਾਨਵਰ ਛੋਟੀ ਜਿਹੀ ਥਾਂ ਤੇ, ਮਤਲਬ ਬਿਮਾਰੀ ਇੱਕ ਤੋਂ ਦੂਜੇ ਤੱਕ ਬਹੁਤ ਤੇਜ਼ੀ ਨਾਲ ਫੈਲੇਗੀ। ਉਹ ਸਾਰੇ ਜੈਨੇਟਿਕ ਤੌਰ ਤੇ ਇੱਕੋ ਜਿਹੇ ਹੁੰਦੇ ਨੇ, ਕਲੋਨ ਵਾਂਗ। ਇਸ ਲਈ ਇੱਕ ਵਾਇਰਸ ਬਿਜਲੀ ਦੀ ਰਫ਼ਤਾਰ ਨਾਲ ਸਾਰਿਆਂ ਨੂੰ ਆਪਣੀ ਲਪੇਟ ਵਿੱਚ ਲੈ ਲੈਂਦਾ ਹੈ। ਨਾਲੇ ਤਣਾਅ ਉਹਨਾਂ ਦੀ ਬਿਮਾਰੀ ਨਾਲ ਲੜਨ ਦੀ ਤਾਕਤ ਨੂੰ ਖਤਮ ਕਰ ਦਿੰਦਾ ਹੈ ਤੇ ਅਜਿਹੇ ਮਾਹੌਲ ਵਿੱਚ ਵਾਇਰਸ ਨੂੰ ਵਾਰ-ਵਾਰ ਆਪਣਾ ਰੂਪ ਬਦਲਣ ਦਾ ਤੇ ਹੋਰ ਵੀ ਖਤਰਨਾਕ ਬਣਨ ਦਾ ਪੂਰਾ ਮੌਕਾ ਮਿਲਦਾ ਹੈ।
ਰੁਕੋ, ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਹਨਾਂ ਫੈਕਟਰੀਆਂ ਦੇ ਅੰਦਰ ਇੱਕ ਹੋਰ ਵੀ ਵੱਡਾ ਖਤਰਾ ਪਲ ਰਿਹਾ ਹੈ। ਸਾਡੇ ਸਭ ਤੋਂ ਵਧੀਆ ਹਥਿਆਰ, ਸਾਡੀਆਂ ਦਵਾਈਆਂ, ਹੁਣ ਬੇਅਸਰ ਹੋ ਰਹੀਆਂ ਨੇ।
ਇਹਨਾਂ ਹਾਲਤਾਂ ਵਿੱਚ ਜਾਨਵਰਾਂ ਨੂੰ ਜ਼ਿੰਦਾ ਰੱਖਣ ਲਈ ਉਹਨਾਂ ਨੂੰ ਬਹੁਤ ਸਾਰੀਆਂ ਐਂਟੀਬਾਇਓਟਿਕਸ ਦਿੱਤੀਆਂ ਜਾਂਦੀਆਂ ਨੇ, ਅਕਸਰ ਉਦੋਂ ਵੀ ਜਦੋਂ ਉਹ ਬਿਮਾਰ ਨਹੀਂ ਹੁੰਦੇ। ਹੈਰਾਨੀ ਦੀ ਗੱਲ ਇਹ ਹੈ ਕਿ ਅਮਰੀਕਾ ਵਿੱਚ ਵਿਕਣ ਵਾਲੀਆਂ ਕੁੱਲ ਐਂਟੀਬਾਇਓਟਿਕਸ ਦਾ ਅੱਸੀ ਪ੍ਰਤੀਸ਼ਤ ਹਿੱਸਾ ਖੇਤਾਂ ਦੇ ਜਾਨਵਰਾਂ ਤੇ ਵਰਤਿਆ ਜਾਂਦਾ ਹੈ, ਇਨਸਾਨਾਂ ਤੇ ਨਹੀਂ।
ਤੇ ਸਾਡੀਆਂ ਜਾਦੂਈ ਢਾਲ ਵਾਲੀਆਂ ਦਵਾਈਆਂ ਦੀ ਇਹ ਲਗਾਤਾਰ ਵਰਤੋਂ ਇੱਕ ਬਹੁਤ ਹੀ ਭਿਆਨਕ ਚੀਜ਼ ਨੂੰ ਜਨਮ ਦਿੰਦੀ ਹੈ, ਸੁਪਰਬਗਸ। ਇਹ ਉਹ ਕੀਟਾਣੂ ਹਨ ਜਿਨ੍ਹਾਂ ਨੇ ਦਵਾਈਆਂ ਨਾਲ ਲੜਨਾ ਸਿੱਖ ਲਿਆ ਹੈ। ਉਹਨਾਂ ਤੇ ਐਂਟੀਬਾਇਓਟਿਕਸ ਦਾ ਕੋਈ ਅਸਰ ਨਹੀਂ ਹੁੰਦਾ, ਜਿਸ ਕਰਕੇ ਇਨਫੈਕਸ਼ਨ ਦਾ ਇਲਾਜ ਕਰਨਾ ਬਹੁਤ ਔਖਾ ਜਾਂ ਕਈ ਵਾਰ ਅਸੰਭਵ ਹੋ ਜਾਂਦਾ ਹੈ।
ਤੇ ਇਹ ਕੋਈ ਕਾਲਪਨਿਕ ਡਰ ਨਹੀਂ ਹੈ, ਇਹ ਅਸਲੀਅਤ ਹੈ। ਇਸ ਤਸਵੀਰ ਨੂੰ ਦੇਖੋ, ਇਹ ਇੱਕ ਲੈਬ ਵਿੱਚ ਲਈ ਗਈ ਹੈ। ਪਲੇਟ ਤੇ ਜੋ ਚਿੱਟਾ ਚਿੱਟਾ ਵੱਧਦਾ ਦਿਖ ਰਿਹਾ ਹੈ, ਉਹ ਉਹੀ ਸੁਪਰਬਗ ਹੈ। ਦੇਖੋ, ਦਵਾਈਆਂ ਦੀਆਂ ਗੋਲੀਆਂ ਆਲੇ ਦੁਆਲੇ ਰੱਖੀਆਂ ਨੇ, ਪਰ ਉਹ ਉਸ ਤੇ ਕੋਈ ਅਸਰ ਨਹੀਂ ਕਰ ਰਹੀਆਂ।
ਤਾਂ ਹੁਣ ਸਾਡੇ ਕੋਲ ਕੀ ਹੈ? ਇੱਕ ਅਜਿਹਾ ਕੀਟਾਣੂ ਜੋ ਬਹੁਤ ਤਾਕਤਵਰ ਹੋ ਚੁੱਕਿਆ ਹੈ, ਜਿਸ ਤੇ ਸ਼ਾਇਦ ਦਵਾਈਆਂ ਦਾ ਵੀ ਅਸਰ ਨਾ ਹੋਵੇ, ਤੇ ਉਹ ਫਾਰਮ ਤੋਂ ਬਾਹਰ ਨਿਕਲ ਕੇ ਪੂਰੀ ਦੁਨੀਆ ਵਿੱਚ ਫੈਲਣ ਲਈ ਤਿਆਰ ਹੈ। ਤੇ ਇਹ ਸਾਰੀ ਕਹਾਣੀ ਕਿਤੇ ਨਾ ਕਿਤੇ ਸਾਡੀ ਪਲੇਟ ਤੇ ਸਾਡੇ ਭਵਿੱਖ ਨਾਲ ਜੁੜੀ ਹੋਈ ਹੈ।
ਇਸ ਪੂਰੇ ਖਤਰਨਾਕ ਸਫ਼ਰ ਪਿੱਛੇ ਇੱਕ ਵੱਡਾ ਕਾਰਨ ਹੈ, ਮੀਟ ਲਈ ਸਾਡੀ ਵੱਧਦੀ ਹੋਈ ਮੰਗ। ਇਹ ਚਾਰਟ ਸਾਨੂੰ ਤਿੰਨ ਮੁੱਖ ਰਸਤੇ ਦਿਖਾਉਂਦਾ ਹੈ, ਭਾਵੇਂ ਉਹ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਖਾਣਾ ਹੋਵੇ, ਘਰ ਦੇ ਪਿੱਛੇ ਛੋਟੇ ਪੱਧਰ ਤੇ ਜਾਨਵਰ ਪਾਲਣਾ ਹੋਵੇ ਜਾਂ ਫਿਰ ਇਹ ਵੱਡੇ ਵੱਡੇ ਉਦਯੋਗਿਕ ਫਾਰਮ ਹੋਣ। ਹਰ ਇੱਕ ਸਿਸਟਮ ਦਾ ਆਪਣਾ ਖਤਰਾ ਹੈ ਜੋ ਅਖੀਰ ਵਿੱਚ ਬਿਮਾਰੀ ਬਣ ਕੇ ਸਾਡੇ ਤੱਕ ਪਹੁੰਚ ਸਕਦਾ ਹੈ।
ਇਸ ਨੂੰ ਇਸ ਤਰ੍ਹਾਂ ਸਮਝੋ, ਪੁਰਾਣਾ ਖਤਰਾ ਸੀ ਕੁਝ ਜੰਗਲੀ ਜਾਨਵਰਾਂ ਨਾਲ ਸਿੱਧਾ ਸੰਪਰਕ, ਜਿਸ ਨਾਲ ਬਿਮਾਰੀ ਇੱਕ ਛੋਟੇ ਜਿਹੇ ਇਲਾਕੇ ਤੱਕ ਸੀਮਿਤ ਰਹਿੰਦੀ ਸੀ। ਪਰ ਅੱਜ ਦਾ ਨਵਾਂ ਖਤਰਾ ਬਹੁਤ ਵੱਡਾ ਹੈ। ਇਹ ਅਰਬਾਂ ਫਾਰਮ ਜਾਨਵਰਾਂ ਨਾਲ ਅਸਿੱਧਾ ਸੰਪਰਕ ਹੈ, ਜਿਸ ਨਾਲ ਬਿਮਾਰੀ ਸਥਾਨਕ ਨਹੀਂ, ਸਗੋਂ ਪੂਰੀ ਦੁਨੀਆ ਵਿੱਚ ਫੈਲਣ ਵਾਲੀ ਮਹਾਮਾਰੀ ਬਣ ਜਾਂਦੀ ਹੈ।
ਤੇ ਹੁਣ ਇਹ ਸਿਰਫ ਕੁਦਰਤੀ ਕੀਟਾਣੂ ਨਹੀਂ, ਬਲਕਿ ਸਾਡੀਆਂ ਦਵਾਈਆਂ ਨੂੰ ਹਰਾਉਣ ਵਾਲੇ ਸੁਪਰ ਬਗਸ ਹਨ।
ਇਹ ਪੂਰਾ ਸਿਸਟਮ ਜੰਗਲ ਤੋਂ ਫੈਕਟਰੀ ਤੇ ਫੈਕਟਰੀ ਤੋਂ ਸਾਡੀ ਪਲੇਟ ਤੱਕ ਸਾਡੇ ਫੈਸਲਿਆਂ ਤੇ ਨਿਰਭਰ ਕਰਦਾ ਹੈ ਤੇ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦਾ ਹੈ ਕਿ ਸਾਡੀ ਪਲੇਟ ਵਿੱਚ ਕੀਤਾ ਇੱਕ ਛੋਟਾ ਜਿਹਾ ਬਦਲਾਅ ਸੱਚਮੁੱਚ ਸਾਡੀ ਪੂਰੀ ਦੁਨੀਆ ਨੂੰ ਬਚਾ ਸਕਦਾ ਹੈ? ਇਸ ਦਾ ਜਵਾਬ ਸਾਨੂੰ ਸਾਰਿਆਂ ਨੂੰ ਮਿਲ ਕੇ ਲੱਭਣਾ ਪਵੇਗਾ। PunjabiRepo ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇਕਰ ਇਹ ਜਾਣਕਾਰੀ ਤੁਹਾਨੂੰ ਜ਼ਰੂਰੀ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।